ਜਿਸ ਦਿਨ ਗਊ ਨਾ ਰਹੀ, ਧਰਤੀ ਵੀ ਨਾ ਰਹੂਗੀ। ਸ਼੍ਰੀ ਧੇਨੂ ਮਾਨਸ 'ਚ ਇਹ ਬਚਨ ਆਉਂਦੇ ਨੇ, ਸ਼੍ਰੀ ਰਾਮਚਰਿਤ ਮਾਨਸ ਦੇ ਵਿੱਚ ਵੀ ਇਹ ਬਚਨ ਆਉਂਦੇ ਨੇ, ਸ਼੍ਰੀ ਰਾਮਾਇਣ 'ਚ। ਜਾ ਦਿਨ ਧਰਾ ਧੇਨੂ ਨਾ ਹੋਈ, ਰਸਾ ਰਸਾਤਲ ਤਾ ਛਨ ਖੋਈ। जो गऊ कट रही है, भारत की जड़ कट रही है। ਇਸ ਕਰਕੇ ਗਊਆਂ ਦੀ ਪੁਕਾਰ ਹੈ। ਗਊ ਮਾਤਾ ਕਹਿ ਕੇ ਜਿਹੜੇ ਪੂਜਾ ਕਰਦੇ, ਜਿਹੜੇ ਪੂਜਾ ਕਰਦੇ, ਅੱਜ ਉਹਨਾਂ ਕੋਲੋਂ ਕੱਖ ਵੀ ਨਾ ਸਰਦੇ, ਕੱਖ ਵੀ ਨਾ ਸਰਦੇ। ਬੁਰੀ ਤਰ੍ਹਾਂ ਦਿੱਤੀਆਂ
ਵਿਸਾਰ ਕ੍ਰਿਸ਼ਨਾ, ਦਿੱਤੀਆਂ ਵਿਸਾਰ ਕ੍ਰਿਸ਼ਨਾ।
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ
ਸਾਰ ਕ੍ਰਿਸ਼ਨਾ।
ਮਾਰ ਮਾਰ ਡੰਡੇ ਅਸੀਂ ਘਰੋਂ ਕੱਢੀਆਂ, ਅਸੀਂ ਘਰੋਂ ਕੱਢੀਆਂ। ਦੁੱਧ ਪੀ ਕੇ ਬੁੱਢੀਆਂ ਬਾਹਰ ਛੱਡੀਆਂ, ਹਾਂ ਬਾਹਰ ਜਗ੍ਹਾ ਜਗ੍ਹਾ ਸਾਡਾ ਤਿਰਸਕਾਰ ਕ੍ਰਿਸ਼ਨਾ ਜੀ, ਤਿਰਸਕਾਰ ਕ੍ਰਿਸ਼ਨਾ।
ਛੱਡੀਆਂ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਰਿਸ਼ੀ ਮੁਨੀ ਰਹੇ ਗਊਆਂ ਨੂੰ ਸੰਭਾਲਦੇ, ਗਊਆਂ ਨੂੰ ਸੰਭਾਲਦੇ। ਅੱਜ ਤੇਰੇ ਬੰਦੇ ਕੁੱਤਿਆਂ ਨੂੰ ਪਾਲਦੇ,
ਕੁੱਤਿਆਂ ਨੂੰ ਪਾਲਦੇ।
ਕੁੱਤਿਆਂ ਦਾ ਕਿੰਨਾ ਸਤਿਕਾਰ ਕ੍ਰਿਸ਼ਨਾ, ਸਤਿਕਾਰ ਕ੍ਰਿਸ਼ਨਾ।
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਕਰਮ ਧਰਮ ਪੁੰਨ ਦਾਨ ਭੁੱਲ ਗਏ,
ਕਰਮ ਧਰਮ ਪੁੰਨ ਦਾਨ ਭੁੱਲ ਗਏ, ਪੁੰਨ ਦਾਨ ਭੁੱਲ ਗਏ।
ਜਗ੍ਹਾ ਜਗ੍ਹਾ ਹਾਤੇ ਬੁੱਚੜਾਂ ਦੇ ਖੁੱਲ੍ਹ ਗਏ,
ਬੁੱਚੜਾਂ ਦੇ ਖੁੱਲ੍ਹ ਗਏ।
ਮਾਸ ਸਾਡਾ ਵਿਕਦਾ ਬਾਜ਼ਾਰ ਕ੍ਰਿਸ਼ਨਾ ਜੀ, ਬਾਜ਼ਾਰ ਕ੍ਰਿਸ਼ਨਾ।
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਬਿਨਾਂ ਹੀ ਕਸੂਰੋਂ ਅਸੀਂ ਮਰ ਰਹੀਆਂ, ਅਸੀਂ ਮਰ ਰਹੀਆਂ। ਨਿਰਬਲ ਹੋ ਕੇ ਹੌਂਕੇ ਭਰ ਰਹੀਆਂ,
ਹੌਂਕੇ ਭਰ ਰਹੀਆਂ।
ਸੁਣਦੀ ਨੀ ਸਾਡੀ ਸਰਕਾਰ ਕ੍ਰਿਸ਼ਨਾ,
ਸਰਕਾਰ ਕ੍ਰਿਸ਼ਨਾ, ਸਰਕਾਰ ਕ੍ਰਿਸ਼ਨਾ।
ਅੱਜ
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਗਰਾਹ ਕੋਲੋਂ ਗੱਜ ਨੂੰ ਬਚਾਉਣ ਵਾਲਿਆ ਜੀ, ਬਚਾਉਣ ਵਾਲਿਆ। ਦਰੋਪਤਾਂ ਦੇ ਜੀ, ਦਰੋਪਤਾਂ ਦੇ ਚੀਰਾਂ ਨੂੰ ਵਧਾਉਣ ਵਾਲਿਆ,
ਜੀ ਵਧਾਉਣ ਵਾਲਿਆ।
ਕੌਰਵਾਂ ਦਾ ਕਰਿਆ ਸੰਘਾਰ ਕ੍ਰਿਸ਼ਨਾ ਜੀ, ਸੰਘਾਰ ਅੱਜ ਗਊਆਂ
ਕ੍ਰਿਸ਼ਨਾ। ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਮੋਈ ਹੋਈ ਗਊ ਤੈਂ ਜਿਵਾਈ ਨਾਮੇ ਦੀ ਸੀ, ਜਿਵਾਈ ਨਾਮੇ ਦੀ। ਦਿੱਲੀ ਦਰਬਾਰ ਚ ਚੜ੍ਹਾਈ ਨਾਮੇ ਦੀ ਸੀ, ਚੜ੍ਹਾਈ ਹੋ ਕੇ ਆਇਆ ਗਰੁੜ ਸਵਾਰ
ਨਾਮੇ ਦੀ। ਕ੍ਰਿਸ਼ਨਾ ਜੀ, ਸਵਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਗੋਪਾਲ ਗਊਆਂ ਤੈਨੂੰ ਅਤੀ ਪਿਆਰੀਆਂ, ਸ਼ਾਮਾਂ ਅਤੀ ਪਿਆਰੀਆਂ। ਗੋਪਾਲ ਗਊਆਂ ਧੰਨੇ ਦੀਆਂ ਚਾਰੀਆਂ,
ਧੰਨੇ ਦੀਆਂ ਚਾਰੀਆਂ।
ਲਾ ਕੇ ਮੋਰ ਪੰਖ ਦਾ ਸ਼ਿੰਗਾਰ
ਕ੍ਰਿਸ਼ਨਾ ਜੀ, ਸ਼ਿੰਗਾਰ ਕ੍ਰਿਸ਼ਨਾ। ਅੱਜ ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਰਘੁਕੁਲ ਬਣ ਜਾ ਦਲੀਪ ਰਾਜਾ ਤੂੰ,
ਰਘੁਕੁਲ ਬਣ ਜਾ ਦਲੀਪ ਰਾਜਾ ਤੂੰ ਜੀ, ਦਲੀਪ ਰਾਜਾ ਤੂੰ।
ਬਣ ਕੇ ਜਾ ਸੁੱਚਾ ਹਰ ਫੂਲ ਆ ਜਾ ਤੂੰ,
ਹਰ ਫੂਲ ਆ ਜਾ ਤੂੰ।
ਗਊ ਰਖਵਾਲਾ ਜੇ ਮੁਰਾਰ ਕ੍ਰਿਸ਼ਨਾ, ਜੇ
ਮੁਰਾਰ ਕ੍ਰਿਸ਼ਨਾ।
ਅੱਜ
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਐਸੀ ਸ਼ੁੱਧ ਪੌਣ ਤੂੰ ਵਗਾ ਦੇ ਮਾਲਕਾ ਜੀ, ਵਗਾ ਦੇ ਮਾਲਕਾ। ਗਊ ਘਾਤ ਬੰਦ ਕਰਵਾ ਦੇ ਮਾਲਕਾ,
ਕਰਵਾ ਦੇ ਮਾਲਕਾ।
ਬੰਦ ਹੋ ਜੇ ਮਾਰ, ਹੋ ਜੇ ਬੰਦ ਹੋ ਜੇ ਮਾਰ, ਹੋ ਜੇ ਪਿਆਰ ਕ੍ਰਿਸ਼ਨਾ,
ਹੋ ਜੇ ਪਿਆਰ ਕ੍ਰਿਸ਼ਨਾ ਜੀ, ਹੋ ਜੇ ਪਿਆਰ ਕ੍ਰਿਸ਼ਨਾ। ਓ ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਗਊਸ਼ਾਲਾ ਜਗ੍ਹਾ ਜਗ੍ਹਾ ਤੇ ਬਣਾ ਜਾ ਤੂੰ, ਆ ਕੇ ਬਣਵਾ ਜਾ ਤੂੰ। ਬਣ ਕੇ ਤੇ ਕੋਈ ਸਾਧੂ ਸੰਤ ਆ ਜਾ ਤੂੰ, ਸਾਧੂ ਸੰਤ ਸੰਤ ਤੇਰਾ ਨਿੱਤ ਅਵਤਾਰ
ਆ ਜਾ ਤੂੰ। ਕ੍ਰਿਸ਼ਨਾ, ਅਵਤਾਰ ਕ੍ਰਿਸ਼ਨਾ। ਗਊਆਂ ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਕ੍ਰਿਸ਼ਨਾ। ਅੱਜ
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਹੱਥ ਜੋੜੇ ਹੱਥ ਜੋੜ ਸਤਪਾਲ ਕਰੇ ਬੰਦਨਾ, ਸਵਾਮੀ ਕਰੇ ਬੰਦਨਾ। ਗਊਆਂ ਨੂੰ ਬਚਾ ਲੈ ਨੰਦ ਦੇ ਆਨੰਦਨਾ,
ਨੰਦ ਦੇ ਆਨੰਦਨਾ।
ਪੱਤਝੜ ਕਰ ਦੇ ਬਹਾਰ ਕ੍ਰਿਸ਼ਨਾ ਜੀ,
ਬਹਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਗਊਆਂ ਦੀ
ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਬੋਲੋ ਗਊ ਮਾਤਾ
ਕੀ ਜੈ।